ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭੋਈਆਂ ਦੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਹੋਈ ਮੌਤ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਰਸੇਮ ਸਿੰਘ ਪੁੱਤਰ ਧਰਮ ਸਿੰਘ, ਉਮਰ ਤਕਰੀਬਨ ਅਠੱਤੀ ਉਨਤਾਲੀ ਸਾਲ, ਜੋ ਰੋਜ਼ਾਨਾ ਦੀ ਤਰ੍ਹਾਂ ਘਰੋਂ ਕੰਮ ਤੇ ਗਿਆ ਤਾਂ ਨਜ਼ਦੀਕ ਸਾਡੇ ਪਿੰਡ ਤੋਂ ਕੋਲ ਹੀ ਦੂਰੀ ਤੇ ਇੱਕ ਪਿੰਡ ਦੇ ਬਾਹਰ ਬਾਹਰ ਰੋਡ ਤੇ ਨਸ਼ੇ ਦੀ ਹਾਲਤ ਡਿੱਗਿਆ ਮਿਲਿਆ, ਜਿਸ ਦੇ ਕੋਲੋਂ ਨਸ਼ੇ ਵਾਲੀ ਸਿਰਿੰਜ ਵੀ ਬਰਾਮਦ ਹੋਈ। ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਨੌਜਵਾਨ ਨੂੰ ਚੁੱਕ ਕੇ ਇੱਕ ਨਿੱਜੀ ਹਸਪਤਾਲ ਵਿੱਚ ਖੜਿਆ ਤਾਂ ਡਾਕਟਰ ਨੇ ਨੌਜਵਾਨ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰਕ ਮੈਂਬਰਾਂ ਨੇ ਰੋਂਦੇ ਹੋਏ ਕਿਹਾ ਕਿ ਨਸ਼ਿਆਂ ਦੇ ਨਾਲ ਹਰ ਰੋਜ਼ ਨੌਜਵਾਨ ਮਰ ਰਹੇ ਹਨ, ਪਰੰਤੂ ਸਰਕਾਰ ਦੇ ਕੋਲੋਂ ਨਸ਼ਿਆਂ ਦੇ ਉੱਤੇ ਕੰਟਰੋਲ ਨਹੀਂ ਹੋ ਰਿਹਾ। ਪਰਿਵਾਰ ਮੈਂਬਰਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਦੇ ਉੱਤੇ ਜਲਦੀ ਕੰਟਰੋਲ ਕੀਤਾ ਜਾਵੇ ਤਾਂ ਕਿ ਕਿਸੇ ਹੋਰ ਪਰਿਵਾਰ ਵਿੱਚ ਉਜਾੜਾ ਨਾ ਹੋਵੇ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਹਾਂ ਪੁੱਤ, ਕੀ ਨਾਂ ਤੇਰਾ?
ਹਰਜੀਤ ਸਿੰਘ ਭਾਜੀ।
ਕਿਹੜਾ ਪਿੰਡ ਆ?
ਭੋਈਆਂ ਪਿੰਡ ਭਾਜੀ।
ਪੁੱਤ, ਜਿਹੜੇ ਤੇਰੇ ਡੈਡੀ ਦੀ ਅਹ, ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਆ?
ਇਹ ਭਾਜੀ ਮੈਨੂੰ ਗੋਲ ਗੱਪੇ ਲੈਣ ਘਲਾ ਤਾ ਅੱਡੇ 'ਚੋਂ, ਕਹਿੰਦੇ ਗੋਲ ਗੱਪੇ ਲਿਆ, ਅਤੇ ਆਉਂਦਿਆਂ ਨੂੰ ਇੱਦਾਂ ਕੋਈ ਪਤਾ ਨਹੀਂ ਫੜਾ ਗਿਆ ਨਸ਼ਾ ਅਤੇ ਲਾ ਕੇ ਟੀਕਾ, ਅਤੇ ਇੱਦਾਂ ਮੇਰੇ ਡੈਡੀ ਦੀ ਮੌਤ ਹੋ ਗਈ ਜੀ ਭਾਜੀ, ਲੜ ਗਿਆ ਟੀਕਾ।
ਅਮ, ਟੀਕਾ ਲਾਇਆ ਇਹਨਾਂ ਨੇ?
ਹਾਂਜੀ।
ਤੇ ਕੀ ਮ- ਮੰਗ ਕਰਦੇ ਸਰਕਾਰ ਕੋਲੋਂ?
ਅਸੀਂ ਤਾਂ ਭਾਜੀ ਇਹੋ ਮੰਗ ਕਰਦੇ ਹਾਂ ਵੀ ਮੇਰੇ ਵਰਗੇ ਮਤਲਬ ਵੀ ਬੱਚਿਆਂ ਦੇ ਮਾ ਮਾਂ ਪਿਓ ਜਿਹੜੇ ਮ ਮਰ ਜਾਂਦੇ, ਇੱਦਾਂ ਫਿਰ ਅਗਾਂਹ ਨਾ ਇੱਦਾਂ ਕਿਸੇ ਧੀ ਪੁੱਤ ਦਾ ਹੋਵੇ।
ਸਰਕਾਰ ਨੂੰ ਇਹੋ ਅਪੀਲ ਕਰਦੇ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਭਾਜੀ ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਭੋਈਆਂ ਵੀਰ ਜੀ।
ਆ ਜਿਹੜੇ ਨੌਜਵਾਨ ਦੀ ਮੌਤ ਹੋਈ, ਕੀ ਲੱਗਦਾ ਤੁਹਾਡਾ ਤੇ ਕਿਸ ਤਰ੍ਹਾਂ ਮੌਤ ਹੋਈ ਆ?
ਮੇਰਾ ਵੱਡਾ ਵੀਰ ਸੀ ਭਾਜੀ, ਅਤੇ ਭੈਣਾਂ ਤੋਂ ਸਮਾਨ ਲੈ ਕੇ ਟੀਕਾ ਲਾਇਆ, ਟੀਕਾ ਲਾ ਕੇ ਉੱਤੇ ਪੂਰਾ ਹੋ ਗਿਆ। ਉੱਦਾਂ ਤਾਂ ਸਾਰੇ ਆਖੀ ਜਾਂਦੇ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੇ ਬੰਦ ਹੋ ਗਿਆ? ਸਾਡਾ ਤਾਂ ਮੰਜੇ 'ਤੇ ਪਾ ਤਾ ਇਸੇ ਨਸ਼ੇ ਨੇ।
ਇਹਦੀ ਮੌਕੇ ਤੇ ਮੌਤ ਹੋ ਜਾਂਦੀ ਉੱਥੇ?
ਮੌਕੇ 'ਤੇ ਮੌਤ ਹੋ ਜਾਂਦੀ ਵੀਰ ਜੀ।
ਸਰਕਾਰਾਂ ਦੇ ਦਾਅਵਾ ਕਰ ਰਹੀਆਂ ਵੀ ਨਸ਼ਾ ਬੰਦ ਹੋ ਗਿਆ।
ਕਿੱਥੇ ਬੰਦ ਹੋ ਗਿਆ? ਜੇ ਬੰਦ ਹੋ ਗਿਆ ਹੁੰਦਾ ਤਾਂ ਆਹ ਤੀਜਾ ਚੌਥਾ ਮੁੰਡਾ ਚਲੇ ਗਿਆ ਵਾ ਅਤੇ ਬੰਦ ਹੋ ਜਾਂਦਾ ਅਤੇ ਮਰਦੇ ਕਿਉਂ? ਅੱਜ ਫੇਰ ਮਰ ਗਿਆ ਇੱਕ।
ਕੀ ਮੁੱਖ ਮੰਤ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਅਪੀਲ ਕਰਦੇ ਹੋ?
ਮੁੱਖ ਮੰਤਰੀ ਨੂੰ ਤਾਂ ਇਹੋ ਕਹਿਣ ਡਿਆ ਵੀ ਭਾਜੀ ਸਾਡਾ ਤਾਂ ਹੁਣ ਮ- ਜਿਹੜਾ ਜਾਣਾ ਸੀ ਚਲੇ ਗਿਆ, ਅਤੇ ਤੁਸੀਂ ਹੋਰਨਾਂ 'ਤੇ ਹੀ ਰੋਕ ਲਾ ਲਓ, ਹੋਰ ਹੀ ਕਿਸੇ ਮਾਂ ਦਾ ਪੁੱਤ ਬਾਜੇ, ਸਾਡੇ ਤਾਂ ਚਲੇ ਗਿਆ।
ਇਹ ਕਿੰਨ- ਕਿੰਨੀ ਕੁ ਦੀ ਉਮਰ ਸੀ, ਵਿਆਹਿਆ ਸੀ?
ਵਿਆਹ ਸੀ ਜੀ, ਦੋ ਕੁੜੀਆਂ ਦੋ ਮੁੰਡੇ ਆ ਜੀ।
ਕਿੰਨੀ ਕੁ ਉਮਰ ਸੀ?
ਉਮਰ ਅਠੱਤੀ ਕੁ ਸਾਲ ਦੀ ਜੀ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਚਰਨਜੀਤ ਕੌਰ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਕਿਸ ਤਰ੍ਹਾਂ ਹੋਈ ਆ ਤੇ ਕੀ ਲੱਗਦਾ ਸੀ ਤੁਹਾਡਾ ਇਹ?
ਇਹਨੇ ਟੀਕਾ ਲਾ ਲਿਆ, ਨਸ਼ੇ ਕਰਦਾ ਸੀ। ਕਰਦਾ ਸਭ ਕੁਝ ਵੇਚੀ ਜਾਂਦਾ ਸੀ, ਨਿਆਣੇ ਚਾਰ। ਇਹ ਕਿਤਨਾ ਪਾਲੂ? ਮੇਰੀ ਭਰਜਾਈ ਵਹੁਟੀ ਛੱਡ ਕੇ ਚਲੀ ਗਈ। ਹਾਏ, ਮੇਰਾ ਵੀਰ ਵੀ ਮੁੱਕ ਗਿਆ ਵਾ, ਬੜੇ ਸਾਲ ਹੋ ਗਏ ਵੀਰ ਮੁੱਕੇ ਨੂੰ ਵੀ।
ਇਹ ਕੀ ਕਰੂਗੀ ਤੇ ਕੀ ਆਊਗੀ? ਸਰਕਾਰ ਇਹਨਾਂ ਨਸ਼ਿਆਂ ਨੂੰ ਬੰਦ ਕਰੇ। ਇਹਨਾਂ ਮਾਵਾਂ ਦੇ ਪੁੱਤ ਚਲੇ ਗਏ, ਉਹਨਾਂ ਮਾਵਾਂ ਨੂੰ ਵਾਪਸ ਕਿੱਥੋਂ ਲੈਣੇ ਆ?
ਨਸ਼ਾ ਤੇ ਕੋਈ ਕੰਟਰੋਲ ਨਹੀਂ ਆਈ।
ਨਹੀਂ ਨਹੀਂ ਕੰਟਰੋਲ ਹੋਇਆ, ਰਾਤ ਦਿਨ ਖਾਂਦੇ ਪੀਂਦੇ ਗਏ। ਇਹਨਾਂ ਨਸ਼ਿਆਂ ਨੇ ਖਾ ਲਏ ਸਾਡੇ ਬੜੇ ਜੀ, ਅੱਗੇ ਵੀ ਮੁੱਕੇ ਦੋ ਤਿੰਨ ਪੁੱਤ, ਬੜੇਵਾ ਮੁੱਕਾ ਅੱਗੇ ਵੀ, ਦੇਰ ਦਾ ਪੁੱਤ ਨਸ਼ੇ ਨਾਲ ਮੁੱਕਾ ਵਾ।
ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਹਾਏ, ਨਸ਼ੇ ਬੰਦ ਕਰੇ ਇਹਨਾਂ ਗਰੀਬਾਂ ਨੂੰ। ਹੋਰ ਵੀ ਬੱਚੇ ਕੁੜੀਆਂ ਵਾ ਇੱਕੋ ਜਿਹੀਆਂ, ਦੋ ਮੁੰਡੇ ਕੀ ਕਰਨਗੇ? ਇਹ ਕਮਾਉਣ ਵਾਲਾ ਨਹੀਂ ਰਿਹਾ, ਨਾ ਦਾਦਾ ਨਾ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਹਾਏ ਮੇਰਾ ਕੁਲਵੰਤ ਕੌਰ, ਮੇਰਾ ਭੋਈਆਂ।
ਕਿਹੜਾ ਪਿੰਡ ਆ ਜੀ? ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ ਜੀ?
ਹਾਏ ਮੇਰਾ ਪੁੱਤ ਘਰੋਂ ਅੱਧੀ ਦਿਹਾੜੀ ਲਾ ਕੇ ਆ ਕੇ, ਪੁੱਤ ਵੀ ਉਹਦਾ ਨਾਲ ਆ, ਲਾ ਕੇ ਫੇਰ ਚੱਲ ਗਿਆ ਕਿਸੇ ਦੇ। ਉਹ ਵਿਚਾਰਾ ਮਗਰ ਮਗਰ ਫਿਰੇ ਕੰਮ ਵਾਲਾ। ਆਂਦਾ ਵਾ ਮੰਮੀ ਅਸੀਂ ਨਾ ਅੱਧੀ ਦਿਹਾੜੀ ਲਾ ਆਏ ਆ। ਉਹਨੇ ਵਿਚਾਰੇ ਆਖਣਾ ਕਵੇਲਾ ਹੋ ਗਿਆ, ਉੱਥੇ ਦਿਹਾੜੀ ਕਰਨ ਚੱਲ ਗਏ ਆ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਅੱਗੇ ਵੀ ਤੂੰ ਸੱਤ ਵਜਾ ਹੀ ਦਿੰਦਾ ਵਾ।
ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਵੀਰ ਪਤਾ ਨਹੀਂ, ਮੈਂ ਘਰ ਆ, ਉੱਥੇ ਇਹਨੇ ਕੀ ਕੀਤਾ ਵਾ, ਸ਼ਰਾਬ ਸ਼ਰੂਬ ਅੱਗੇ ਪੀਂਦਾ ਸੀ, ਪਤਾ ਨਹੀਂ ਟੀਕਾ ਲਾ ਲਿਆ, ਕੀ ਕਰ ਲਿਆ ਈ। ਉਹ ਨਲਕੇ ਕੋਲ ਉੱਥੇ ਪਿਆ, ਲੱਗ ਗਈ ਸਰਿੰਜ ਪਈ ਆ, ਉੱਥੋਂ ਲੋਟ ਪਟਾਣੀ ਚੁੱਕ ਕੇ ਅਸੀਂ ਸ਼ਹਿਰ ਲੈ ਗਏ ਆ।
ਕੀ ਮੰਗ ਕਰਦੇ ਸਰਕਾਰਾਂ ਕੋਲੋਂ?
ਹਾਏ ਮੰਗ ਮੈਂ ਕੀ ਕਰਨੀ ਪੁੱਤ, ਜੋ ਉਹਨਾਂ ਦੀ ਹੁਕਮ ਉਹਨਾਂ ਨੂੰ, ਜੋ ਵੀ ਉਹਨਾਂ ਦੀ ਦੀਦਾ ਹੀ ਆ ਉਹਨਾਂ ਨੂੰ। ਨਿੱਕੇ ਨਿੱਕੇ ਬੱਚੇ ਆ।
ਨਸ਼ੇ ਤੇ ਕੋਈ ਕੰਟਰੋਲ ਨਹੀਂ ਆਈ।
ਆਏ ਸ਼ਰਾਬ ਹੀ ਪੀਂਦਾ ਸੀ, ਨਸ਼ਾ ਤੇ ਅੱਜ ਹੀ ਕਰ ਲਿਆ, ਲੜ ਗਿਆ।
ਨਸ਼ੇ ਦਾ ਵੀਰ ਉੱਦਾਂ ਬਹੁਤ ਭੈਣਾਂ 'ਚ ਵਿਕਣ ਡਿਆ, ਕੋਈ
ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ ਵੀ ਨਸ਼ਾ ਬੰਦ
ਹਾਏ
ਕਰਦਾ ਹੀ ਨਹੀਂ।
ਕਰਤਾ ਨਸ਼ਾ।
ਭੈੜਾਂ 'ਚ ਨਹੀਂ, ਨਸ਼ਾ ਨਹੀਂ ਬੰਦ ਕੀਤਾ, ਨਸ਼ਾ ਬਹੁਤ ਭੈੜਾਂ 'ਚ ਵਗ ਵੇਖਦਾ ਜੇ, ਮੁਲਕਾ ਲੁੱਟੀ ਗਈ ਵਾ। ਆ ਲੋਕਾਂ ਨੇ ਇਸ ਤਰ੍ਹਾਂ ਹੀ ਨਸ਼ੇ ਵਾਲਿਆਂ ਨੇ ਬੜੇ ਪੁੱਤ ਖਾਦੇ ਆ, ਇਸ ਤਰ੍ਹਾਂ ਹੀ ਰੋਂਦੀਆਂ ਮਾਵਾਂ ਮੇਰੇ ਵਾਂਗੂ ਵਿਲਕਦੀਆਂ ਜੇ। ਹਾਏ।